ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ 4 ਸਾਲ ਦੇ ਬੱਚੇ ਦਾ ਕਮੀਜ਼ ਦੀ ਕਟਾਈ। ਤੇ ਸਭ ਤੋਂ ਪਹਿਲਾਂ ਆਪਾਂ ਇਹਦਾ ਜਿਹੜਾ ਪਲਾਜ਼ੋ ਕੱਟਿਆ ਸੀ ਤੇ ਅੰਬਰੇਲਾ ਕੱਟ ਦਾ, ਉਹਦੇ ਨਾਲ ਆਪਾਂ ਇਹ ਉੱਚਾ ਕਮੀਜ਼ ਬਣਾਉਣਾ, ਠੀਕ ਹੈ ਜੀ। ਤੇ ਲੰਬਾਈ ਆਪਾਂ ਤਿਆਰ ਰੱਖਣਾ ਇਹ 20 ਇੰਚ ਤੇ ਕਟਾਈ ਕਰਨੀ ਆਪਾਂ 23 ਇੰਚ ਤੇ 3 ਇੰਚ ਵੱਧ, ਠੀਕ ਹੈ। ਆਹ ਦੇਖੋ, 20 ਇੰਚ ਆਪਾਂ ਤਿਆਰ ਰੱਖਣਾ ਹੈਗਾ, 23 ਇੰਚ ਤੇ ਆਪਾਂ ਕਟਾਈ ਕਰਨੀ ਹੈ, ਠੀਕ ਹੈ ਜੀ। ਤੇ 16 ਇੰਚ ਆਪਾਂ ਚੌੜਾਈ ਲੋਟ ਲੈਣਾ, ਠੀਕ ਹੈ। 16 ਇੰਚ ਚੌੜਾਈ ਤੇ 23 ਇੰਚ ਲੰਬਾਈ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਨੇ 16 ਇੰਚ ਚੌੜਾਈ ਲਾਈ ਹੈ, ਹਾਂਜੀ, ਲੰਬਾਈ ਆਪਾਂ 23 ਇੰਚ, ਠੀਕ ਹੈ। ਤੇ ਆਪਾਂ ਕਮੀਜ਼ ਦਾ ਲਾ ਲਿਆ, ਜਿਹੜਾ ਆਹ ਕੱਪੜਾ ਇਹਦੀ ਆਪਾਂ ਬਾਂਹ ਬਣਾਉਣੀ ਆ, ਠੀਕ ਹੈ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ, ਠੀਕ ਹੈ। ਆਹ ਬੰਦ ਸਾਈਡ ਆ ਗਈ ਜੀ ਤੇ ਆਹ ਖੁੱਲਾ, ਚਾਰ ਪੀਸ ਬਣ ਗਏ। ਹੁਣ ਆਪਾਂ ਤੀਰਾ ਲੈਣਾ ਇਹਦਾ, ਤੀਰਾ ਲਾਵਾਂਗੇ 5 ਇੰਚ। ਆਹ ਦੇਖੋ, ਤੀਰਾ 5 ਇੰਚ, ਠੀਕ ਹੈ। ਮੋਢਾ 6 ਇੰਚ, ਇੱਥੋਂ ਵੀ ਆਪਾਂ ਨੇ 5 ਇੰਚ ਲੈਣਾ, ਠੀਕ ਹੈ। ਹੁਣ ਇਹ ਨਿਸ਼ਾਨੀਆਂ ਨੂੰ ਮਿਲਾ ਕੇ ਤੇ ਜਿਹੜੀ ਛਾਤੀ ਹੈ ਜੀ ਉਹ ਲੈਣੀ ਆਪਾਂ 13 ਇੰਚ, ਠੀਕ ਹੈ। 6.5 ਇੰਚ ਤੇ ਆਪਾਂ ਨਿਸ਼ਾਨੀ ਲਾਉਣੀ ਹੈ ਛਾਤੀ ਦੀ। ਤੇ ਆਹ ਜਿਹੜੀ ਗਲਾਈ ਪਾਉਣੀ ਹੈ ਜੀ, ਇਹ ਆਪਾਂ 1 ਇੰਚ ਤੇ ਹੀ ਪਾਉਣੀ ਹੈ, ਠੀਕ ਹੈ। ਆਹ ਦੇਖੋ, ਇੱਥੋਂ ਕੋਨੇ ਤੋਂ 1 ਇੰਚ। ਇਹ ਤਾਂ ਆਪਾਂ ਚਾਰ ਪੀਸ ਕੱਟਾਂਗੇ, ਠੀਕ ਹੈ ਜੀ। ਤੇ ਜਿਹੜੀ ਆਪਣੇ ਆਹ ਲਾਉਣੀ ਆਪਾਂ ਬੱਖੀ ਸਾਈਡ ਵਾਲੀ ਨਿਸ਼ਾਨੀ, ਠੀਕ ਹੈ ਜੀ, ਇਹ ਲਾਉਣੀ ਆਪਾਂ 10 ਇੰਚ ਤੇ, ਠੀਕ ਹੈ। ਇੱਥੋਂ ਆਪਾਂ ਲਾਉਣਾ ਜੀ 4, ਸਾਢੇ 5 ਇੰਚ, 4.5 ਇੰਚ ਲਾ ਲਾਂਗੇ ਇੱਥੋਂ, ਠੀਕ ਹੈ। ਜਿਹੜੀ ਕਮਰ ਇਸ ਲੋਟ 4.5 ਇੰਚ, ਇੱਥੋਂ ਕਮਰ ਲਾਉਣੀ ਆਪਾਂ ਨੇ 12 ਇੰਚ ਤਿਆਰ। ਇੱਥੋਂ ਆਹ ਆਪਣੀ ਸਿਲਾਈ ਕਮਰ ਦੀ ਆਜੂ 12 ਤੇ, ਤੇ ਛਾਤੀ ਆਜੂ ਆਪਣੇ 13 ਤੇ। ਇੱਥੋਂ ਜਿਹੜੀ ਹਿੱਪ ਹੈ ਇਹ ਵੀ 13 ਤੇ, ਠੀਕ ਹੈ ਜੀ। ਆਹ ਦੇਖੋ, ਆਹ ਹਿੱਪ ਵੀ ਆਪਾਂ 13 ਤੇ ਲਿਆਂਦੀ ਹੈ ਤੇ ਜਿਹੜਾ ਘੇਰਾ ਉਹ ਵੀ ਆਪਾਂ ਨੇ 13 ਤੇ ਕਰਨਾ, ਠੀਕ ਹੈ। ਹੁਣ ਆਪਾਂ ਇਹਦੀ ਕਟਾਈ ਕਰਦੇ ਹਾਂ, ਠੀਕ ਹੈ। ਹਾਂਜੀ, ਜਿਹੜੀ ਆਪਾਂ ਇਹ ਗੋਲ ਘੇਰੇ ਦਾ ਕਮੀਜ਼ ਬਣਾਉਣਾ, ਠੀਕ ਹੈ ਜੀ, ਇੱਥੋਂ ਆਪਾਂ ਲੈਣਾ 2.5 ਇੰਚ, ਠੀਕ ਹੈ। 2.5 ਇੱਧਰੋਂ ਲੈ ਲਿਆ ਤੇ 2.5 ਇੱਧਰੋਂ, ਠੀਕ ਹੈ। ਹੁਣ ਇਹਦੀ ਗਲਾਈ ਪਾਉਣੀ ਹੈ, ਠੀਕ ਹੈ ਜੀ, ਇਸ ਤਰ੍ਹਾਂ। ਆਹ ਦੇਖੋ, ਆਪਾਂ ਗੋਲ ਘੇਰੇ ਦਾ ਕਮੀਜ਼ ਪਾਉਣਾ ਹੁਣ ਇਹਨੂੰ ਇਸ ਤਰ੍ਹਾਂ ਗਲਾਈ ਪਾ ਲਾਂਗੇ।
ਹਾਂਜੀ, ਹੁਣ ਆਪਾਂ ਇਹ ਲੋਟ ਗਲਾਈ ਪਾ ਲਈ, ਠੀਕ ਹੈ। ਹੁਣ ਆਪਾਂ ਇੱਕ ਪੀਸ ਵਿੱਚੋਂ ਕੱਢ ਦਾਂਗੇ, ਠੀਕ ਹੈ। ਆਹ ਕੱਢ ਲਿਆ, ਠੀਕ ਹੈ। ਹੁਣ ਆਪਾਂ ਜਿਹੜੀ ਇਹ ਗਲਾਈ ਮੂਹਰਲੇ ਪੱਲਿਆਂ ਦੀ ਪਾਉਣੀ ਹੈ, ਆਹ ਦੇਖੋ ਅੱਧਾ ਇੰਚ ਦੀ, ਠੀਕ ਹੈ ਜੀ। ਆਹ ਮੋਢੇ ਦੀ ਜਿਹੜੀ ਗਲਾਈ ਹੈ ਆਪਾਂ ਉਧਰ ਇੱਕ ਚਾਰੇ ਪੀਸਾਂ ਦੀ ਇੱਕ ਤੇ ਪਾਈ ਹੈ, ਆਹ ਹੁਣ ਆਪਾਂ ਇੰਨੀ ਕੁ ਅੱਧਾ ਇੰਚ ਦੀ ਹੋਰ ਪਾਉਣੀ ਹੈ ਇਹਦੀ, ਥੋੜ੍ਹੀ ਜਿਹੀ ਇਸ ਤਰੀਕੇ ਨਾਲ ਵਧਾ ਕੇ। ਥੋੜ੍ਹੀ ਜਿਹੀ ਆਪਾਂ ਨੇ ਅੱਧਾ ਇੰਚ ਇੱਥੇ ਰੱਖਤਾ ਤੇ ਇੱਧਰੋਂ ਵਧਾ ਤੀ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਚਾਰੇ ਪੀਸ ਰੱਖ ਕੇ ਡਾਊਨ ਥੋੜ੍ਹੀ ਜਿਹੀ ਅੱਧਾ ਇੰਚ ਦੀ ਉੱਪਰੋਂ ਡਾਊਨ ਕਰਨੀ ਹੈ। ਹਾਂਜੀ, ਹੁਣ ਆਪਾਂ ਚਾਰੇ ਪੱਲੇ ਰੱਖ ਲਏ, ਠੀਕ ਹੈ। ਇਹ ਹੁਣ ਜਿਹੜੀ ਆਪਾਂ ਮੋਢੇ ਕੋਲੋਂ ਕਾਟ ਪਾਉਣੀ ਹੈ ਜੀ, ਉਹ ਆਪਾਂ ਅੱਧਾ ਇੰਚ ਦੀ ਇੱਥੋਂ ਪਾਉਣੀ ਹੈ, ਠੀਕ ਹੈ। ਇਹ ਚਾਰੇ ਪੱਲਿਆਂ ਦੀ ਪਾਊਗੀ ਇਹ ਇਸ ਤਰ੍ਹਾਂ, ਆਹ ਦੇਖੋ, ਐਂ ਤਰੀਕੇ ਨਾਲ, ਠੀਕ ਹੈ। ਹੁਣ ਆਪਾਂ ਮੋਢਾ ਜਿਹੜਾ ਉਹ ਰੱਖਣਾ ਹੈਗਾ ਜੀ 6 ਇੰਚ ਤਿਆਰ, ਠੀਕ ਹੈ। ਇੱਥੇ ਆਪਣੇ ਦੇਖੋ 6.5 ਤੇ ਇੱਥੇ ਆ ਜੂਗੀ ਛਾਤੀ 13 ਤੇ। ਆਹ ਦੇਖੋ, ਤੁਹਾਨੂੰ ਮੋਢਾ ਮਿਣ ਕੇ ਦਿਖਾਉਂਦੇ ਹਾਂ। ਆਹ ਦੇਖੋ 6.5 ਆ ਗਿਆ, 6 ਇੰਚ ਆਪਣਾ ਪੂਰਾ ਤਿਆਰ ਹੈ ਜੀ, ਅੱਧਾ ਇੰਚ ਸਿਲਾਈ ਚ ਆ ਜੀ। ਹੁਣ ਜਿਹੜਾ ਗਲਾ ਹੈਗਾ, ਆਹ ਦੇਖੋ ਜੀ, ਹੁਣ ਆਪਾਂ ਜਿਹੜਾ ਮੂਹਰਲਾ ਪੀਸ ਹੈ ਇਹ ਆ ਗਿਆ ਪਿਛਲਾ, ਠੀਕ ਹੈ। ਇਹਦਾ ਗਲਾ ਕੱਟਣਾ ਆਪਾਂ ਨੇ 2 ਇੰਚ ਤੋਂ ਉੱਪਰੋਂ ਲੈਣਾ ਜੀ, 3 ਇੰਚ ਨੀਚੇ ਤੋਂ, ਠੀਕ ਹੈ। ਇੱਥੋਂ ਵੀ 2 ਲੈਣਾ ਹੈ। ਇਹਦਾ ਬਾਕਸ ਬਣਾ ਕੇ ਇਹਦੀ ਆਪਾਂ ਐਂ ਗਲਾਈ ਪਾ ਦਾਂਗੇ, ਠੀਕ ਹੈ। ਹਾਂਜੀ, ਆਹ ਹੋ ਗਿਆ ਆਪਣਾ ਪਿਛਲੇ ਪੀਸ ਦਾ, ਠੀਕ ਹੈ ਜੀ। ਆਹ ਦੇਖੋ, ਹੁਣ ਆਪਾਂ ਮੂਹਰਲੇ ਪੱਲੇ ਦੀ ਕਾਟ ਪਾਉਣੀ ਹੈ, ਠੀਕ ਹੈ ਜੀ, ਗਲੇ ਦੀ। ਆਹ ਆਪਣਾ ਮੂਹਰਲਾ ਪੱਲਾ ਆ ਗਿਆ, ਇਹਦੀ ਕਾਟ ਪਾਉਣੀ ਹੈ ਜੀ ਆਪਾਂ ਨੇ ਉਸ ਤਰ੍ਹਾਂ ਹੀ 2 ਇੰਚ ਲੈਣਾ, ਠੀਕ ਹੈ, ਉੱਪਰੋਂ ਤੇ ਨੀਚੇ ਤੋਂ 4 ਇੰਚ। ਹਾਂਜੀ, 2 ਆਪਾਂ ਇੱਥੋਂ ਲੈ ਲਿਆ ਤੇ ਚੜਾਈ 'ਚ 2 ਇੱਥੋਂ ਲੈ ਲਿਆ, ਠੀਕ ਹੈ ਜੀ। ਲੰਬਾਈ 'ਚ ਆਪਾਂ 4 ਇੰਚ ਲਿਆ ਗਲਾ, ਪਿਛਲਾ 3 ਤੇ ਮੂਹਰਲਾ ਪੱਲਾ 4 ਇੰਚ, ਠੀਕ ਹੈ।
ਹੁਣ ਆਪਾਂ ਤੁਹਾਨੂੰ ਬਾਂਹ ਦੀ ਕਾਟ ਦਿਖਾਉਂਦੇ ਆ। ਇਹ ਇੰਨਾ ਇਹ ਫਰਕ ਪਿਆ, ਠੀਕ ਹੈ ਜੀ, ਗਲੇ ਦਾ। ਹੁਣ ਆਪਾਂ ਬਾਂਹ ਲੰਬਾਈ ਲੈ ਲਈ 6 ਇੰਚ ਤੇ ਮੂਹਰੀ ਲੈ ਲਈ ਆਪਾਂ 4 ਇੰਚ ਤਿਆਰ ਰੱਖਣੀ ਹੈ, ਠੀਕ ਹੈ ਜੀ, 5.5 ਤੇ 4.5 ਤਿਆਰ ਰੱਖ ਦਾਂਗੇ ਕਿ ਗਰਮੀ ਹੈ ਨਾ, ਆਪਾਂ ਖੁੱਲ੍ਹੀ ਰੱਖ ਦਾਂਗੇ। ਆਪਾਂ 5.5 ਇੰਚ ਲੈ ਲਈ ਇੱਧਰੋਂ ਤੇ 1.5 ਇੰਚ ਆਪਾਂ ਨੇ ਵਿੱਚ ਫੋਲਡ ਕਰਨਾ ਇਹਦੇ, ਠੀਕ ਹੈ ਜੀ। ਇਹ ਆਪਾਂ ਇੱਧਰੋਂ ਐਂ ਕੱਟਣੀ ਹੈ, ਠੀਕ ਹੈ। ਇੱਧਰੋਂ ਆਪਾਂ ਜਿਹੜਾ ਮੋਢਾ ਉਹ ਵੱਧ ਕੱਟਾਂਗੇ, ਠੀਕ ਹੈ ਜੀ। ਇਹਦੀ ਆਪਾਂ ਨੇ ਪਾਉਣੇ ਨੇ ਵਲ। ਆਹ ਦੇਖੋ, ਆਹ ਕੱਟ ਲਿਆ ਜੀ ਮੋਢਾ। ਹੁਣ 2.5 ਇੰਚ ਆਪਾਂ ਕਾਟ ਪਾਉਣੀ ਹੈ ਜੀ, ਠੀਕ ਹੈ। ਇੱਥੋਂ ਕਾਟ ਪੈ ਜੂਗੀ ਇੱਥੋਂ, ਇਹ 2.5 ਇੰਚ ਦੀ ਪੈਂਦੀ ਹੈ, ਠੀਕ ਹੈ ਜੀ। ਅੱਧੀ ਇੰਚ ਆ ਦੇਖੋ, ਆਹ ਹੋ ਗਈ ਆਪਣੀ ਬਾਂਹ ਦੀ ਕਟਾਈ। ਇਹ ਆਪਾਂ ਵੱਧ ਇਹ ਲੈ ਲਈ, ਆਪਾਂ ਨੇ 6 ਇੰਚ ਮੋਢਾ ਤਿਆਰ ਰੱਖਣਾ ਹੈ। ਹੁਣ ਇਹ ਜਿਹੜੀ ਬਾਂਹ ਹੈਗੀ ਆਪਾਂ 8.25 ਹੈ, ਠੀਕ ਹੈ। ਤੇ ਆਪਾਂ ਅੱਧਾ ਇੰਚ ਰੱਖ ਕੇ ਬਾਕੀ ਆਪਾਂ ਜਿੰਨਾ ਕੱਪੜਾ ਬਚਿਆ ਇਹਦੇ ਤਾਂ ਉੱਪਰ ਵਲ ਪਾ ਲਾਂਗੇ ਇੱਥੇ, ਠੀਕ ਹੈ ਜੀ। ਇੱਥੇ ਵਲ ਪਾ ਲਾਂਗੇ। ਇਹ ਹੋ ਗਈ ਆਪਣੀ ਬਾਂਹ ਤਿਆਰ, ਠੀਕ ਹੈ। ਇਹ 4 ਸਾਲ ਦੇ ਬੱਚੇ ਦਾ ਕਮੀਜ਼ ਕੱਟਿਆ ਆਪਾਂ ਨੇ। ਲੰਬਾਈ ਆਪਾਂ 20 ਇੰਚ ਇਹਦੀ ਤਿਆਰ ਰੱਖਾਂਗੇ ਤੇ ਇੱਥੋਂ ਛਾਤੀ ਤੋਂ ਲਿਆ ਜੀ ਆਪਾਂ ਨੇ 13 ਇੰਚ ਛਾਤੀ ਲਈ ਹੈ ਕਟਾ ਲੰਬਾ ਇਸ ਲੋਟ ਚੌੜਾਈ 'ਚ 16 ਇੰਚ ਕੱਟਿਆ, ਲੰਬਾਈ 'ਚ ਆਪਾਂ 20 ਇੰਚ ਤਿਆਰ ਰੱਖਣਾ, 23 ਕੱਟ ਲਿਆ, ਠੀਕ ਹੈ ਜੀ। ਤੇ ਜਿਹੜੀ ਕਮਰ ਹੈ ਇੱਥੋਂ ਆਪਾਂ ਨੇ 12 ਇੰਚ ਤਿਆਰ ਰੱਖਣਾ ਹੈ, ਇੱਥੋਂ ਜਿਹੜੀ ਹਿੱਪ ਹੈ 13 ਇੰਚ ਤਿਆਰ ਰੱਖਣਾ, ਠੀਕ ਹੈ ਜੀ। ਤੇ ਆਹ ਆਪਾਂ ਬਾਕੀ ਸਿਲਾਈ ਕਰਕੇ ਤੁਹਾਨੂੰ ਇਸ ਤਰ੍ਹਾਂ ਦੀ ਆਪਾਂ ਲੈਸ ਲਾ ਕੇ ਬਣਾਉਣਾ, ਇਹਨੂੰ ਵਧੀਆ ਤਿਆਰ ਕਰਾਂਗੇ। ਤੇ ਵੀਡੀਓ ਦੇਖਣ ਲਈ ਜੀ ਧੰਨਵਾਦ।